People Arpan channel ਤੇ ਸਾਰੇ ਕਿਸਾਨ ਭਰਾਵਾਂ ਦਾ ਸਵਾਗਤ ਹੈ ਜੀ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵੀਰੋ, ਅੱਜ ਆਪਾਂ ਗੱਲ ਕਰਨੀ ਹੈ ਚੰਗੀ ਕੁਆਲਿਟੀ ਦੇ ਸੀਮਨ ਦੀ। ਉਸ ਤੋਂ ਪਹਿਲਾਂ ਤੁਹਾਨੂੰ ਜਿਹੜੀ ਸਕਰੀਨ ਤੇ ਇਹ ਝੋਟੀ ਦਿਖ ਰਹੀ ਹੈ, ਇਹ ਚੰਗੇ ਸੀਮਨ ਦੀ ਬਦੌਲਤ ਹੈ। ਸਿਰਫ 1 ਮਹੀਨਾ, 21 ਮਹੀਨਿਆਂ ਦੀ ਝੋਟੀ ਹੈ। ਇਹ ਸ਼ੇਰਬੁੱਲ LDF ਵੀਰਾਂ ਵਾਲੀ ਦੀ ਝੋਟੀ ਹੈ, ਜੈਡ ਬਲੈਕ ਹੈ। ਇਸ ਝੋਟੀ ਦੇ ਜਿਹੜੇ ਮਾਂ ਦਾ ਦੁੱਧ ਦਾ ਰਿਕਾਰਡ ਹੈ, ਉਹ ਪਹਿਲੇ ਸੂਏ 13 ਲੀਟਰ ਦਾ ਤੇ ਜਿਹੜਾ ਦੂਜਾ ਸੂਆ ਹੈ ਉਹਦਾ 17 ਲੀਟਰ ਦਾ ਦੁੱਧ ਦਾ ਇਹਨਾਂ ਦਾ ਜਿਹੜਾ ਰਿਕਾਰਡ ਹੈ। ਜਿਹੜੀ ਝੋਟੀ ਦੀ ਮਾਂ ਹੈ, ਆ ਨਾਲ ਹੀ ਇਹਦੇ ਖੜੀ ਹੈ ਪਰਲੇ ਪਾਸੇ, ਇਹ ਸਿਕੰਦਰ ਬੁੱਲ LDF ਦੀ ਧੀ ਹੈ। ਯਾਨੀ ਇਹ ਜਿਹੜਾ ਇਹਦੀ ਮਾਂ ਦਾ ਜਿਹੜਾ AI ਕਰੀ ਸੀ, ਉਹ ਵੀ ਡਾਕਟਰ ਮੇਜਰ ਸਿੰਘ ਅਲਕੜਾ ਨੇ ਕਰੀ ਸੀ ਤੇ ਇਹ ਝੋਟੀ ਹੈ ਜਿਹੜੀ, ਇਹ ਝੋਟੀ ਵੀ ਮੇਜਰ ਸਿੰਘ ਅਲਕੜਾ ਨੇ AI ਕਰੀ ਵੀ ਹੈ। ਚੰਗਾ ਸੀਮਨ ਰੱਖਦੇ ਹੈ। ਕਿਸੇ ਵੀ ਵੀਰ ਭਰਾ ਨੇ ਕੋਈ ਸੀਮਨ ਦੀ ਲੋੜ ਹੋਵੇ, ਚਾਹੇ ਨੀਲੀ ਰਾਵੀ ਦਾ, ਮੁਹਰਾ ਨਸਲ ਦਾ, HF ਦਾ, ਜਰਸੀ ਦਾ, ਕੋਈ ਵੀ ਕਿਸੇ ਤਰ੍ਹਾਂ ਦਾ ਸੀਮਨ ਲੈਣਾ ਹੋਵੇ ਤਾਂ ਤੁਸੀਂ ਮੇਜਰ ਸਿੰਘ ਅਲਕੜਾ ਨਾਲ ਸੰਪਰਕ ਕਰ ਸਕਦੇ ਹੋ। ਸਕਰੀਨ ਤੇ ਉਹਨਾਂ ਦਾ ਨੰਬਰ ਦਿੱਤਾ ਵਾ। ਉਹਨਾਂ ਦਾ ਜਿਹੜਾ ਨੰਬਰ ਹੈ ਉਹ 98157 49361। ਕਿਸੇ ਨੇ ਵੀ ਸੰਪਰਕ ਕਰਨਾ ਤਾਂ ਇਸ ਨੰਬਰ ਤੇ ਕਰ ਸਕਦੇ ਹੋ ਜੀ। ਧੰਨਵਾਦ।